11 ਮਾਡਲ।
ਹਾਂਜੀ।
ਡਬਲ ਪੀਟੀਓ।
ਠੀਕ ਹੈ ਜੀ।
Double clutch.
ਠੀਕ ਹੈ ਜੀ।
ਪਾਵਰ ਸਟੀਅਰਿੰਗ। ਸੋਨਾਲੀਕਾ 60 ਦਾ 900 ਘੰਟਾ ਚੱਲਿਆ ਟਰੈਕਟਰ, 22 ਮਾਡਲ। ਇਹਦੇ ਬਿੱਲ ਦੇਵਾਂਗੇ ਟਾਇਰਾਂ ਦੇ ਜੀ।
ਇਹਦੇ ਟਾਇਰਾਂ ਦੇ ਬਿੱਲ ਮਿਲ ਜਾਣਗੇ।
22 ਮਾਡਲ ਆ ਜੀ, ਜੈਨੂਅਨ ਚੱਲਿਆ ਹੋਇਆ ਟਰੈਕਟਰ, 3 ਸਪੀਡ। ਇਹ ਟਰੈਕਟਰ ਚੱਲਿਆ ਜੀ ਸਾਰਾ 850 ਘੰਟਾ।
ਇਹ ਇੰਗਲੈਂਡ ਦੀ ਕੰਪਨੀ ਨੇ ਟਰੈਕਟਰ ਬਣਾਇਆ ਮਿੱਤਰੋ, ਵੇਟ ਬੂਟ ਜਿਹੜੇ ਲੱਗੇ ਹੁੰਦੇ ਆ ਕੰਪਨੀ ਵੱਲੋਂ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਰਾਉ ਕੇ ਕਲਾਂ ਦੇ ਵਿੱਚ ਆਇਆ ਬਾਈ ਮੰਦਰ ਕੋਲੇ। ਸਤਿ ਸ੍ਰੀ ਅਕਾਲ ਬਾਈ ਮੰਦਰ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਭਰਾ?
ਠੀਕ ਆ ਜੀ।
ਤੇ ਪਹਿਲਾਂ ਕਿਵੇਂ ਰਿਸਪੌਂਸ ਮਿਲਿਆ ਬਾਈ?
ਬਹੁਤ ਵਧੀਆ, ਬਹੁਤ ਟਰੈਕਟਰ ਵਿਕੇ ਮੇਰੇ ਯਾਰ।
ਠੀਕ ਹੈ, ਬਹੁਤ ਵੇਚਤੇ।
ਸਾਰੇ ਟਰੈਕਟਰ ਵਿਕ ਗਏ ਜਿੰਨੇ ਪਾਏ ਗਏ ਸੀ 8-10।
ਠੀਕ ਹੈ, ਹੁਣ ਨਵਾਂ ਆਇਆ ਸਟਾਕ ਹੈ?
ਆਹ ਸਾਰਾ ਸਟਾਕ ਹੁਣ ਨਵਾਂ ਲਿਆਂਦਾ ਦੀਵਾਲੀ ਵਾਸਤੇ ਗਿਫਟ ਸਾਰਾ।
ਦੀਵਾਲੀ ਵਾਸਤੇ।
ਹਾਂ, ਆ ਗਿਫਟ ਹੀ ਦੇਵਾਂਗੇ, ਤਾਜ਼ਾ ਮਾਲ ਆਇਆ।
ਦੀਵਾਲੀ ਤੇ ਗਿਫਟ ਵੀ ਦੇਗਾ?
ਉਹਨਾਂ ਊਂ ਤਾਂ ਨਹੀਂ ਆਪਾਂ ਦਿੰਦੇ ਆ ਟਰੈਕਟਰ, ਰੇਟ ਹੀ ਘੱਟ ਦੇ ਦਿਆਂ।
ਰੇਟ ਹੀ ਘਟਾ ਦਿਓਗੇ?
ਰੇਟ ਹੀ ਘੱਟ ਦੇ ਦਿਆਂਗੇ।
ਠੀਕ ਹੈ, ਗਿਫਟ ਤਾਂ ਅਗਲੇ ਦੇ ਪਸੰਦ ਆਵੇ ਨਾ ਆਵੇ, ਰੇਟ ਹੀ ਘਟਾ ਦਿਓ।
ਆਓ ਐਵੇਂ ਵੀ ਆਹ ਕਰ ਦਿਆਂਗੇ, ਉਹ ਆਪਣੇ ਕੋਲ ਹੈ ਨਹੀਂ ਕੰਮ।
ਠੀਕ ਹੈ ਜੀ। ਤੇ ਹੁਣ ਆਪਾਂ 5204 ਤੋਂ ਸਟਾਰਟ ਕਰਦੇ ਹਾਂ ਬਾਈ ਮੰਦਰਾ।
11 ਮਾਡਲ।
ਹਾਂਜੀ।
ਡਬਲ ਪੀਟੀਓ।
ਠੀਕ ਹੈ ਜੀ।
ਡਬਲ ਕਲੱਚ।
ਠੀਕ ਹੈ ਜੀ।
Power steering.
Power steering, ਕਾਲੇ ਢਿੱਡ ਵਾਲਾ ਹੈ।
ਮੂਹਰਲੇ ਕਾਲੇ ਢਿੱਡ ਵਾਲਾ 11 ਮਾਡਲ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਟਾਇਰ 40-45 ਪੈਸੇ ਆ।
ਪਿਛਲੇ ਟਾਇਰ 40-45 ਪੈਸੇ ਨੇ ਮਿੱਤਰੋ, ਮੂਰਲੇ ਟਾਇਰ ਪਏ ਨੇ ਰੁਪਈਆ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਮੰਦਰ?
ਬਿਲਕੁਲ ਬਾਹ ਕੇ ਦੇਵਾਂਗੇ, ਬਾਹ ਕੇ ਲੈ ਜਾਓ।
ਵਾਹ ਕੇ ਵਾਹ ਕੇ ਮਿੱਤਰੋ, ਤਸੱਲੀ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਤੇ ਓਕੇ ਟਰੈਕਟਰ ਪਿਆ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 2011, ਰੇਟ ਵੀ ਹੁਣ ਜਮਾਂ ਇਹਨਾਂ ਨੇ ਖੁਸ਼ ਕਰ ਦਾਂਗੇ ਲੈਣ ਵਾਲੇ ਨੂੰ ਵੀ 2,65,000 ਦਾ।
2,65,000 ਦਾ।
ਹਾਂਜੀ,
ਠੀਕ ਹੈ, ਇਹ ਦੇਣ ਲੈਣ ਵਾਲੀ ਹੈ
ਦੇਣ ਲੈਣਾ ਕੋਈ ਨਹੀਂ, ਬਾਕੀ ਮੌਕੇ ਤੇ ਫਿਰ ਮਾਨਤਾਨ ਕਰਨਾ ਪੈਂਦਾ ਮਾੜਾ ਮੋਟਾ,
ਯਾਰ। ਬਾਕੀ ਟੇਬਲ ਤੇ ਬੈਠ ਕੇ ਗੱਲ ਹੋਊਗੀ। 2,65,000 ਮੰਦਰ ਨੇ ਕਿਹਾ, ਬਾਕੀ ਮੌਕੇ ਤੇ ਹੋਰ ਵੀ ਤੁਹਾਨੂੰ ਖੁਸ਼ ਕਰਕੇ ਤੋਰੂਗਾ ਯਾਰ, ਗੱਲ ਮੁਕਾਓ।
ਦੇ ਦਿਆਂਗੇ ਯਾਰ।
ਤੇ ਮੂਹਰੇ ਆ ਗਿਆ ਸੋਨਾਲੀਕਾ 60 ਦਾ RX
Sonalika 60 ਦਾ 900 ਘੰਟਾ ਚੱਲਿਆ ਟਰੈਕਟਰ, 22 ਮਾਡਲ।
22 ਮਾਡਲ ਜੀ।
ਹਾਂਜੀ,
ਠੀਕ ਹੈ, ਤੇ 900 ਘੰਟਾ ਚੱਲਿਆ, 22 ਮਾਡਲ ਹੈ ਤੇ ਟਾਇਰ ਪਏ ਨੇ 90-95 ਪੈਸੇ।
90 ਪੈਸੇ ਮੰਨ ਲਓ ਚਾਰੇ ਨਾਲ ਦੇ।
ਠੀਕ ਹੈ, ਚਾਰੇ ਟਾਇਰ 90 ਪੈਸੇ ਪਏ ਨੇ ਮਿੱਤਰੋ। ਤੇ ਇੱਥੇ ਵੀ ਜੱਸੀ ਕੈਮਰਾ ਮਾਰੀ, ਹਜੇ ਰੰਗ ਜਿਹਾ ਲਥਿਆ ਨਹੀਂ ਕਿਤੋਂ। ਠੀਕ ਹੈ, ਚੇਂਜਰ ਮੈਟ ਹੈ, 19 ਬੈਕ ਹੈ, 19 ਮੂਰ ਨੂੰ।
ਚੇਂਜਰ ਵਾਲਾ ਜੀ। ਹਾਂ, ਤਿੰਨ ਸਪੀਡਾਂ
ਠੀਕ ਹੈ, ਤਿੰਨ ਸਪੀਡਾਂ 'ਚ 3 ਸਪੀਡ ਆ ਗਿਆ। ਵੇਟ ਕੰਪਨੀ ਦਿੰਦੀ ਹੁੰਦੀ ਆ, ਉਹ ਲੱਗਿਆ ਹੋਇਆ ਹੈ ਤੇ ਪਿੱਛੇ ਵੀ ਵੇਟ ਟਾਇਰਾਂ 'ਚ ਲੱਗੇ ਹੋਏ ਨੇ, ਡਬਲ ਡਿਸਟ੍ਰੀਬਿਊਟਰ ਵਾਲਾ ਹੈ।
ਪਿੱਛੇ ਵੀ ਲੱਗੇ ਹੋਏ ਵੇਟ। ਹਾਂਜੀ,
ਮਾਡਲ ਇਹ 22 ਆ ਗਿਆ ਸੀ ਤੇ ਰੇਟ ਕਿੰਨਾ ਰਹੂ?
ਮਾਡਲ 22 ਆ ਗਿਆ ਜੀ, 6,25,000 ਰੁਪਇਆ ਮੰਗਦੇ ਆ।
ਡਿਮਾਂਡ ਹੈ ਉਹ ਤਾਂ
ਹਾਂ, ਡਿਮਾਂਡ 6 ਲੱਖ ਦਾ ਟਰੈਕਟਰ ਦੇ ਦਿਆਂਗੇ ਜੀ।
ਪੂਰੇ 6 ਲੱਖ ਦਾ ਮਿੱਤਰੋ ਟਰੈਕਟਰ ਇਹ ਬਣੂਗਾ। ਤੇ ਮੂਹਰੇ ਆ ਗਿਆ ਸਵਰਾਜ 744 FAE ਬਾਹਰ ਪੰਪ ਵਾਲਾ, ਤੇਲ ਬ੍ਰੇਕਾਂ ਵਾਲਾ।
ਹਾਂ, ਕੋਈ ਨਹੀਂ। ਤੇਲ ਬ੍ਰੇਕ।
ਦੱਸੀ ਕਿਰਾਂ ਖੁੱਲ ਕੇ ਇਹਦੇ ਬਾਰੇ।
ਇਹ ਟਰੈਕਟਰ ਦਾ ਜੀ ਮੰਗਦੇ ਅਸੀਂ 3,65,000, ਦੇ ਦਿਆਂਗੇ ਟਰੈਕਟਰ ਹਾਂ ਜਾਂ ਨਾ ਚ 3,35,000 ਦਾ।
ਹਾਂਜੀ। 3,35,000 ਦਾ ਮਿੱਤਰੋ ਟਰੈਕਟਰ ਬਣੂ, 9 ਮਾਡਲ ਚ ਹੈ। ਤੇ ਜੇ ਟਾਇਰਾਂ ਦੀ ਕੰਡੀਸ਼ਨ ਦੀ ਆਪਾਂ ਗੱਲ ਕੀਤੀ ਜਾਵੇ, ਟਾਇਰ ਚੌਕੜਾ ਰੁਪਿਆ ਪਏ ਨੇ।
ਇਹਦੇ ਬਿੱਲ ਦੇਵਾਂਗੇ ਟਾਇਰਾਂ ਦੇ ਜੀ।
ਇਹਦੇ ਟਾਇਰਾਂ ਦੇ ਬਿੱਲ ਮਿਲ ਜਾਣਗੇ। ਤੇ ਜੱਸੀ ਇੱਥੇ ਕੈਮਰਾ ਮਾਰੀ, ਰੇਸ ਵੀ ਕਿਸੇ ਨੇ ਹਜੇ ਤੱਕ ਸੇੜੀ ਨਹੀਂ, ਕਿਉਂਕਿ ਇਹ ਬੰਦੇ ਕੋਲੇ ਸੀ। ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ ਤੇ ਬਾਹਰ ਪੰਪ 'ਚ ਹੈ। ਚੰਗਾ ਟਰੈਕਟਰ ਹੈ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸੋਹਣਾ ਤੇ ਚੰਗਾ ਟਰੈਕਟਰ। ਮੂਰੇ ਆ ਗਿਆ 855 FAE reverse PTO ਤੇ ਦੇਗੀ ਚੁੱਲ੍ਹੇ ਵਾਲਾ।
22 ਮਾਡਲ।
22 ਮਾਡਲ ਤੇ ਦੱਸੀ ਬਾਈ ਇਹਦੇ ਬਾਰੇ।
22 ਮਾਡਲ ਆ ਜੀ, ਜੈਨੂਅਨ ਚੱਲਿਆ ਹੋਇਆ ਟਰੈਕਟਰ, 3 ਸਪੀਡ।
ਠੀਕ ਹੈ, ਕਿੰਨਾ ਕੁ ਚੱਲਿਆ ਹੋਣਾ ਮੰਦਰ?
ਇਹ ਟਰੈਕਟਰ 900 ਘੰਟਾ ਚੱਲਿਆ ਜੀ, 8-900।
ਕੁੱਲ 800-900 ਘੰਟਾ ਚੱਲਿਆ ਮਿੱਤਰੋ। ਇਹ ਤਾਂ ਵਧਾਈਆਂ ਤੇ ਚੱਲਿਆ, ਕੋਈ ਸੁੱਖ ਸੀਰ ਨਹੀਂ ਲਾਈਆਂ ਨੇ, ਬਸ ਆਈ ਮੰਨੋ। ਟਾਇਰਾਂ ਦੀ ਕੰਡੀਸ਼ਨ ਮੰਦਰ?
80-85 ਪੈਸੇ ਮੰਨੋ ਜੀ।
80-85 ਪੈਸੇ ਟਾਇਰ ਨੇ ਮਿੱਤਰੋ, ਕਨੋਪੀ ਲੱਗੀ ਹੋਈ ਹੈ ਤੇ ਵੇਟ ਵਗੈਰਾ ਲੱਗੇ ਹੋਏ ਨੇ।
ਹਾਂਜੀ।
ਤੇ ਇੰਜਨ ਗੇਅਰ ਦਾ ਵੀ ਓਕੇ ਹੈ। ਤੇ ਟਰੈਕਟਰ ਚਾਰ ਸਪੇਰੋਂ ਤੁਹਾਨੂੰ ਦਿਖਾ ਦਿੰਨੇ ਆ, ਤੇ ਬਸ ਦੇਖ ਕੇ ਟਰੈਕਟਰ ਕਿਹੜਾ ਮੰਦਰ ਕੋਲੇ ਆ ਜੋ ਲੈ ਜੋ, ਇਹ ਆਵਾਜ਼ ਮਾਰ ਰਿਹਾ ਤੁਹਾਨੂੰ ਵੀ ਲੈ ਕੇ ਜਾਓ ਮੈਨੂੰ ਯਾਰ। ਮਾਡਲ ਤੇ ਰੇਟ ਕਿੰਨਾ ਰਹੂ ਇਹਦਾ?
ਇਹ ਮਾਡਲ ਹੈਗਾ ਜੀ 2022।
ਹਾਂਜੀ।
ਟਰੈਕਟਰ ਦਾ ਮੁੱਲ ਹੈਗਾ 6,95,000 ਰੁਪਈਆ।
6,95,000 ਡਿਮਾਂਡ ਹੈ।
ਡਿਮਾਂਡ ਆ ਟਰੈਕਟਰ ਬਸ ਲੈਸ ਤੋਂ ਲੈਸ ਦੇ ਦਿਆਂਗੇ ਆਪਾਂ 6,60,000 ਦਾ, ਹੋਰ ਵੀ ਮਾਨ ਕਰ ਦਿਆਂਗੇ, ਹੋਰ ਦੱਸੋ।
6,60,000 ਦੇ ਵਿੱਚੋਂ ਵੀ ਮਾਨਤਾਨ ਮਿੱਤਰੋ ਹੋ ਜਾਊਗਾ।
ਹਾਂ,
ਤੇ ਕੋਈ ਲਖੀਰ ਖਿੱਚ ਕੇ ਸੌਦੇ ਨਹੀਂ ਹੁੰਦੇ, ਜਦੋਂ ਤੁਸੀਂ ਨੇੜੇ ਆਉਂਗੇ, ਬਾਈ ਕੋਲੇ ਆਉਂਗੇ, ਟੇਬਲ ਤੇ ਬੈਠੋ, ਟੇਬਲ ਤੇ ਬੈਠੋਗੇ, ਹੋਰ ਆਏ ਨਹੀਂ ਪਤਾ 10,000 ਦਾ ਹੋਵੇ, 5 ਦਾ ਹੋਵੇ, 3 ਦਾ ਹੋਵੇ, 2 ਦਾ ਹੋਵੇ, ਤੇ ਮੂਰੇ ਆ ਗਿਆ 56 ਪਲੱਸ ਜੂਜੀ ਗੇਅਰ ਵਾਲਾ ਤੇ ਬਿਲਕੁਲ ਨਵੇਂ ਖੜਾਈ ਖੜਾ।
ਮੋੜਦੇ ਨਹੀਂ ਜੀ, ਦੇਵਾਂਗੇ ਟਰੈਕਟਰ, ਕੋਈ ਗੱਲ ਨਹੀਂ, ਹੋ ਜਾਊਗਾ, ਕੋਈ ਨਹੀਂ ਹੋ ਜੂ। ਹਾਂ,
ਅੱਜ ਕਿੱਥੋਂ ਲਿਆਤੇ ਨੇ?
ਇਹ ਤਾਂ ਬਸ ਦੀਵਾਲੀ ਦੇ ਤੋਹਫੇ ਲਿਆਂਦੇ ਜੀ।
ਦੀਵਾਲੀ ਦੇ ਤੋਹਫੇ ਲਿਆਤੇ ਐ, ਕਰ ਸਕਦੇ ਹੋ।
ਹਾਂ, ਸਾਰਾ ਸਮਾਨ ਜਿਵੇਂ ਲੱਗਿਆ ਇਵੇਂ ਹੀ ਦੇਣਾ ਆਪਾਂ।
ਠੀਕ ਹੈ, ਇਹ ਵੀ ਮੈਨੂੰ ਲੱਗਦਾ ਥੋੜੀ ਚੱਲਿਆ,
ਇਹ ਟਰੈਕਟਰ ਚੱਲਿਆ ਜੀ ਸਾਰਾ 850 ਘੰਟਾ।
850 ਘੰਟਾ ਮਿੱਤਰੋ ਚੱਲਿਆ, ਕੋਈ ਮੀਟਰ ਵੈਕ ਨਹੀਂ ਹੈਗਾ, 3 ਸਪੀਡ ਚ ਹੈ।
ਤਾਂ ਹਾਂ, ਕਿਤੇ ਵੀ ਕਲਮ ਲੱਗੀ ਹੋਵੇ ਟਰੈਕਟਰ ਨੂੰ,
ਕਿਤੇ ਵੀ ਕਲਮ ਲੱਗੀ ਹੋਵੇ ਬਾਈ ਦੇਣਦਾਰ ਹੈ। ਮਗਰ ਵੀ ਵੇਟ ਕੰਪਨੀ ਵਾਲੇ ਨੇ, ਕਨੋਪੀ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚੇ ਜਾਊ। ਤੇ ਜੇ ਆਪਾਂ ਗੱਲ ਕਰੀਏ ਡਰਾਈਵਰ ਨੂੰ ਹਵਾ ਦੇਣ ਵਾਲੀ ਪੱਖੀ ਵੀ ਉੱਪਰ ਲੱਗੀ ਹੋਈ ਹੈ।
ਮਗਰਲੇ ਟਰਿਮਾਂ ਨੂੰ ਵੇਟ ਵੀ ਲੱਗੇ ਹੋਏ ਰੀਜਨਲ।
ਹਾਂ, ਵੇਟ ਰੇ ਨਾਲ ਲੱਗੇ ਹੋਏ ਨੇ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਇਹ 21 ਆ, ਡਬਲ ਡਿਸਟ੍ਰੀਬਿਊਟਰ ਚ ਹੈ। ਤੇ ਹੁਣ ਬਾਈ ਰੇਟ ਦੱਸੀ ਕਿਰਾ ਇਹਦਾ।
ਰੇਟ ਵੀਰੇ ਇਹਦਾ ਡਿਮਾਂਡ ਹੈਗੀ ਆ 9,65,000, ਦੇ ਦਾਂਗੇ ਟਰੈਕਟਰ ਆਪਾਂ 9,30,000 ਦਾ।
ਹਾਂਜੀ, 9,30,000 ਦਾ ਮਿੱਤਰੋ ਮੰਦਰ ਕਹਿੰਦਾ, ਬਾਕੀ ਮੌਕੇ ਤੇ ਮਾੜਾ ਤੋਂ ਮਾੜਾ ਮੋਟਾ ਹੋਰ ਵੀ ਹੋ ਜਾਊਗਾ। ਤੇ ਮੂਹਰੇ ਆ ਗਿਆ 5630, ਬਹੁਤ ਘੱਟ ਟਰੈਕਟਰ ਮਿਲਦੇ ਨੇ, ਇੰਗਲੈਂਡ ਦਾ ਹੈ, ਕਹਿੰਦੇ ਇੰਗਲੈਂਡ ਦੀ ਕੰਪਨੀ ਨੇ ਬਣਾਇਆ ਹੋਇਆ ਹੈ ਪੂਰਾ ਘੈਂਟ ਟਰੈਕਟਰ।
ਇੰਗਲੈਂਡ ਦਾ ਜੀ ਇਹ।
ਇਹ ਇੰਗਲੈਂਡ ਦੀ ਕੰਪਨੀ ਨੇ ਟਰੈਕਟਰ ਬਣਾਇਆ ਮਿੱਤਰੋ। ਵੇਟ ਬੂਟ ਜਿਹੜੇ ਲੱਗੇ ਹੁੰਦੇ ਆ ਕੰਪਨੀ ਵੱਲੋਂ ਉਹ ਨਾਲ ਹੀ ਨੇ। ਮੂਹਰਲੇ ਰੇਡੀਅਲ ਟਾਇਰ ਨੇ ਵੱਡੇ ਪਾਏ ਹੋਏ ਨੇ BKT ਦੇ। ਤੇ ਇਹ ਤਾਂ ਮੂਹਰਲੇ ਤਾਂ ਰੁਪਿਆ ਪਏ ਨੇ, ਮਗਰਲੇ ਪਏ ਨੇ 85 90 ਪੈਸੇ। ਮਗਰ ਵੀ ਟਾਇਰਾਂ ਦੇ ਵਿੱਚ ਵੇਟ ਹੈਗੇ ਨੇ ਤੇ ਟਰੈਕਟਰ ਤੁਸੀਂ ਨਿਗਾਹ ਮਾਰ ਸਕਦੇ ਹੋ ਕਿ ਪੂਰਾ ਐਨ ਕੋਕਾ ਪੀਸ ਟਰੈਕਟਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ।
ਕਿਤੇ ਵੀ ਟਰੈਕਟਰ ਕੱਦੂ 'ਚ ਵੜਿਆ ਹੋਵੇ, ਕਿਤੋਂ ਟਰੈਕਟਰ ਇਹ ਬਲੋ ਮਾਰ ਜੇ, ਕਿਤੋਂ ਆਵਾਜ਼ ਕਰ ਜੇ, ਪਿਛਲਾ ਸਾਰਾ ਤੇਲ ਨਵਾਂ ਨਿਕਲੂਗਾ।
ਹਾਂਜੀ, ਠੀਕ ਹੈ ਜੀ।
ਕਿਤੇ ਪੋਰਾ ਢਿੱਲ ਹੋਵੇ ਟਰੈਕਟਰ ਤੇ, ਜਾਣੇ ਚੱਲਣ 'ਚ ਨਵਿਆਂ ਟਰੈਕਟਰ ਤੱਕ ਚੱਲੂਗਾ।
ਠੀਕ ਹੈ ਜੀ।
ਸ਼ੌਂਕੀਆ ਬੰਦਾ ਲੈ ਕੇ ਜਾਊਗਾ, ਟਰੈਕਟਰ ਦੇ ਵਿੱਚ ਇੱਕ ਨਵੇਂ ਪੈਸੇ ਦੀ ਕਮੀ ਵੀ ਹੈ ਨਹੀਂ।
ਨਵੇਂ ਪੈਸੇ ਦੀ ਵੀ ਨਹੀਂ ਕਮੀ।
ਮੈਂ ਨਾ ਬਾਹ ਕੇ ਦੇ ਦਿਆਂਗੇ ਤਸੱਲੀ ਕਰਾ ਕੇ ਜੀ।
ਬਾਹ ਕੇ ਤਸੱਲੀ ਕਰਾ ਕੇ ਬਾਈ ਟਰੈਕਟਰ ਦੇ ਦੇਣਗੇ।
ਸੈਲਫ ਮਾਰ ਲਾ ਹੁਣੇ, ਭਲਾ ਕਾਰ ਵਾਂਗੂ ਚੱਲੂਗਾ।
ਕਾਰ ਵਾਂਗੂ ਚੱਲੂ।
ਮੈਂ ਨਾ ਸੈਲਫ ਮਾਰੋ।
ਸੈਲਫ ਮਾਰੇ ਤੋਂ ਵੀ ਬਾਈ ਮੰਦਰ ਕਹਿੰਦਾ ਕਾਰ ਵਾਂਗੂ ਚੱਲੂ ਮਿੱਤਰੋ। ਤੇ ਕਨੋਪੀ ਵੀ ਮੈਨੂੰ ਲੱਗਦਾ ਕੰਪਨੀ ਦੀ ਲੱਗੀ ਹੋਈ ਹੈ।
ਕੰਪਨੀ ਦੀ, ਕੰਪਨੀ ਦੀ।
ਠੀਕ ਹੈ। ਤੇ ਤਥਾ ਟਰੈਕਟਰ 'ਚ ਕਿਸੇ ਪਾਸੇ ਨਹੀਂ ਹੈਗੀ।
ਪਹਿਲੀ ਬਾਲਟੀ ਦਾ ਟਰੈਕਟਰ ਆ ਜੀ,
ਪਹਿਲੀ ਪਾਰਟੀ ਦਾ ਟਰੈਕਟਰ ਹੈ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ।
ਤੇ ਜੇ ਆਪਾਂ ਮੰਦਰ ਇਹਦੇ ਮਾਡਲ ਦੀ ਗੱਲ ਕਰੀਏ
ਮਾਡਲ 2000 ਆ ਜੀ ਇਹ।
ਤੇ ਦੇਣ ਲੈਣ ਵਾਲੇ ਰੇਟ ਦੀ,
ਰੇਟ ਇਹਦਾ ਤਾਂ ਮੌਕੇ ਤੇ ਹੋ ਜਾਊਗਾ।
ਰੇਟ ਬਾਈ ਮੰਦਰ ਕਹਿੰਦਾ ਵੀ ਫੋਨ ਤੇ ਕਰਾਂਗੇ। ਮਿੱਤਰੋ, ਇਹ ਸੀਗੇ ਸਾਰੇ ਟਰੈਕਟਰ ਜੋ ਤੁਹਾਨੂੰ ਦਿਖਾਤੇ। ਬਾਈ ਆਪਣੇ ਨਾਲ ਤੁਰ ਫਿਰ ਨਹੀਂ ਸਕਦਾ, ਨਹੀਂ ਤਾਂ ਸਾਰੇ ਟਰੈਕਟਰਾਂ ਦੀ ਧੁੱਕੀ ਕੱਢ ਦਿੰਦਾ ਬਾਈ, ਬੋਲ ਬੋਲ ਕੇ ਦਿਖਾਉਂਦਾ ਚੰਗੀ ਤਰ੍ਹਾਂ। ਬਾਈ ਲੋਕੇਸ਼ਨ ਕੀ ਹੈ ਸਭ ਤੋਂ ਪਹਿਲਾਂ ਆਪਣੀ, ਇਹ ਦੱਸ ਦਿਓ ਕਰਾ।
ਜ਼ਿਲ੍ਹਾ ਮੋਗਾ, ਮੋਗਾ ਬਰਨਾਲਾ ਰੋਡ ਤੇ ਬੱਧਨੀ ਕਲਾਂ ਪਿੰਡ ਹੈ, 20 ਕਿਲੋਮੀਟਰ ਮੋਗੇ ਤੋਂ।
ਹਾਂਜੀ ਹਾਂਜੀ, ਠੀਕ ਹੈ ਜੀ,
ਬਰਨਾਲਾ ਰੋਡ ਤੇ ਬੱਧਨੀ ਕਲਾਂ ਪਿੰਡ ਹੈ, ਉਹਦੇ ਨਾਲ ਰਾਉਕੇ ਕਲਾਂ ਪਿੰਡ ਹੈ 3 ਕਿਲੋਮੀਟਰ।
ਠੀਕ ਹੈ ਜੀ।
ਕਿਸੇ ਵੀ ਟਰੈਕਟਰ ਦੀ ਜ਼ਿੰਮੇਵਾਰੀ ਨਾਲ ਅਸੀਂ ਟਰੈਕਟਰ ਦੇਵਾਂਗੇ, ਕਾਗਜ਼ ਪੱਤਰਾਂ ਦਾ ਓਕੇ ਹੋਊਗਾ, ਜ਼ਿੰਮੇਵਾਰੀ ਨਾਲ ਟਰੈਕਟਰ ਦੇਵਾਂਗੇ।
ਜ਼ਿੰਮੇਵਾਰੀ ਨਾਲ। ਠੀਕ ਹੈ ਜੀ।
ਜਿਹੜਾ ਜੇ ਗੱਲ ਕਰੀਏ ਵੀ ਹਾਲੈਂਡ ਟਰੈਕਟਰ ਜਿਹੜਾ 2000 ਮਾਡਲ ਆ, ਬਹੁਤ ਵਧੀਆ ਟਰੈਕਟਰ ਹੈ ਜੀ।
ਹਾਂਜੀ, ਠੀਕ ਹੈ ਜੀ।
ਪਹਿਲੀ ਪਾਰਟੀ ਨੂੰ ਟਰੈਕਟਰ ਲਿਆ, ਭਲਾ ਬੰਦੇ ਜਾ ਕੇ ਪਤਾ ਕਰ ਲੈਣ, ਕਿਤੇ ਵੀ ਬੰਦੇ ਬਾਹਰ ਗਏ ਹੋਏ ਸੀ, ਕੱਦੂ 'ਚ ਨਹੀਂ ਵੜਿਆ ਹੋਇਆ, ਕਿਤੋਂ ਵੀ ਟਰੈਕਟਰ ਉਹ ਲੀਕ ਨਹੀਂ, ਬਲੋ ਆਵਾਜ਼ ਬਾਹ ਕੇ ਲੈਣ ਨਹੀਂ, ਆਮ ਬਾਜ ਕਰਦਾ, ਚੂਮ ਨਹੀਂ ਟਰੈਕਟਰ ਕਰਦਾ ਸਾਰਾ ਤੇਲ ਬੰਦਿਆਂ ਦਾ ਅਸੀਂ ਹੱਥੀਂ ਲਾਇਆ, ਪਿੱਛੋਂ ਹੀ ਨਵਾਂ ਪਾਇਆ ਹੋਇਆ, ਕੱਲਾ ਧੋਤਾ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਚੂੰ ਵੀ ਨਹੀਂ ਕਰਦਾ, ਧੋਤਾ ਹੀ ਇਕੱਲਾ। ਠੀਕ ਹੈ,
ਸਾਰਾ ਤੇਲ ਉਹਦਾ ਟਰੈਕਟਰ ਦਾ ਜੈਨੂਅਨ, ਪਿਛਲਾ ਗੇਅਰ ਦਾ ਨਵਾਂ ਨਿਕਲੂਗਾ ਜੀ।
ਠੀਕ ਹੈ ਜੀ।
ਹਾਂ, 97798 69413।
ਮੋਬਾਈਲ ਨੰਬਰ ਕਿੰਨਾ ਬਾਈ ਜੀ? ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਮੰਦਰ ਜਾਣਕਾਰੀ ਦੇਣ ਲਈ।
ਬਹੁਤ।
ਲਓ ਵੀ ਮਿੱਤਰੋ, ਹੁਣ ਵੀਡੀਓ ਦੱਬ ਕੇ ਕਰਨੀ ਹੈ ਤੁਸੀਂ ਸ਼ੇਅਰ ਤੇ ਕਮੈਂਟ ਲਾਈਕ ਕਰਨਾ ਨਾ ਭੁੱਲਣਾ। ਸਤਿ ਸ੍ਰੀ ਅਕਾਲ ਜੀ।